ਅਸੀਂ ਜੈਤੋ ਤੋਂ ਦਬੜੀ ਖਾਨੇ ਨੂੰ ਜਾਣ ਵਾਲੀ ਸੜਕ ਦੇ ਉੱਤੇ ਖੜੇ ਹਾਂ, ਕੋਠੇ ਭਜਨ ਸਿੰਘ ਵਾਲੇ ਦੇ ਨੇੜੇ। ਇੱਥੇ ਬਹੁਤ ਹੀ ਇੱਕ ਭਿਆਨਕ ਹਾਦਸਾ ਹੋਇਆ। ਆਲਟੋ ਕਾਰ ਇੱਕ ਟਰਾਂਸਫਾਰਮਰ ਨਾਲ ਟਕਰਾਈ। ਵੇਖੋ, ਇੰਨੀ ਜ਼ੋਰਦਾਰ ਟੱਕਰ ਹੋਈ ਹੈ ਕਿ ਟਰਾਂਸਫਾਰਮ ਦੋ ਪੋਲ ਲੱਗੇ ਹੋਏ ਆ, ਕਾਰ ਖਾਲੇ ਦੇ ਵਿੱਚ ਵੜ ਗਈ। ਇੱਧਰਲੇ ਪਾਸੇ ਤੁਹਾਨੂੰ ਦਿਖਾ ਦਈਏ, ਇੱਧਰ ਖਾਲੇ ਦੇ ਵੇਖੋ, ਉੱਪਰ ਖਾਲੇ ਦੇ ਜਾਣੀ ਕਿ ਇੱਧਰਲੇ ਪਾਸੇ ਚੜ ਗਈ। ਇੱਧਰਲੇ ਪਾਸੇ ਝੋਨਾ ਥੱਲੇ ਨਹੀਂ ਉਤਰੀ ਅਜੇ ਤੱਕ। ਇੱਧਰੋਂ ਕਾਰ ਖਾਲੇ ਦੇ ਉੱਪਰ ਪੂਰੀ ਚੰਗੀ ਤਰ੍ਹਾਂ ਤੁਲ ਗਈ ਆ। ਖੰਭੇ ਦੋ ਪੋਲ ਲੱਗੇ ਸੀ, ਦੋਨਾਂ ਨੂੰ ਜਾਣੀ ਕਿ ਭੰਨ ਕੇ ਇਹ ਅੰਦਰ ਵੜੀ। ਉਧਰਲੇ ਪਾਸੇ, ਪਹਿਲੇ ਪਾਸਿਓਂ, ਸਪੈਦੇ ਦੇ ਪਾਸਿਓਂ, ਉਧਰਲੇ ਪਾਸੇ ਜੈਤੋ ਵਾਲੇ ਪਾਸਿਓਂ ਇਹ ਕਾਰ ਆ ਰਹੀ ਸੀ, ਦਬੜੀ ਖਾਨੇ ਵਾਲੇ ਪਾਸੇ ਨੂੰ ਜਾ ਰਹੀ ਸੀ ਇਹ ਕਾਰ। ਇੱਥੇ ਜਾਣਕਾਰੀ ਵੀ ਲਵਾਂਗੇ, ਕੁਝ ਕਿਸਾਨ ਆਗੂ ਵੀ ਖੜੇ ਨੇ ਜਿਨ੍ਹਾਂ ਦਾ ਵਾਹਣ ਨੇੜੇ ਆ, ਉਹਨਾਂ ਨੂੰ ਵੀ ਜਾਣਕਾਰੀ ਆ। ਇੱਧਰ ਟਰਾਂਸਫਾਰਮ ਵੇਖੋ, ਕਿੰਨਾ ਜ਼ੋਰਦਾਰ ਟੱਕਰ ਹੈ ਹੋਈ ਹੈ। ਇਸ ਨੂੰ ਭੰਨ ਕੇ ਇੱਧਰਲੇ ਪਾਸਿਓਂ ਅਗਲੇ ਪਾਸੇ ਜਾਣੀ ਕਿ ਖਾਲ ਦੇ ਵਿੱਚ ਵੜ ਗਈ। ਟਰਾਂਸਫਾਰਮ ਉੱਤੇ ਆ। ਇਹਦੇ ਵਿੱਚ ਕੌਣ-ਕੌਣ ਸਵਾਰ ਸੀ, ਇਹ ਵੀ ਜਾਣਕਾਰੀ ਲਵਾਂਗੇ, ਪੁੱਛਾਂਗੇ। ਇੱਧਰਲੇ ਪਾਸਿਓਂ ਕਾਰ ਆਉਂਦੀ ਆ, ਆਹ ਵੇਖੋ, ਇਸ ਖੰਭੇ ਦੇ ਨਾਲੋਂ ਇੱਥੋਂ ਗਈ ਆ ਕਾਰ ਇਹ। ਇੱਧਰਲੇ ਪਾਸੇ ਪੈਦੇ ਦੇ ਨਾਲੋਂ ਇੱਧਰੋਂ ਜਾਂਦੀ ਜਾਂਦੀ ਟਕਰਾ ਕੇ ਤੇ ਭੰਨ ਕੇ ਦੋ ਖੰਭੇ ਤੇ ਅੰਦਰ ਵੜ ਗਈ। ਜਾਣਕਾਰੀ ਲੈਂਦੇ ਹਾਂ, ਕਿਸਾਨ ਆਗੂ ਸਾਡੇ ਨਾਲ ਨੇ, ਇਹਨਾਂ ਤੋਂ ਪੁੱਛਾਂਗੇ ਕਿਸ ਤਰ੍ਹਾਂ ਹਾਦਸਾ ਹੋਇਆ, ਕੌਣ-ਕੌਣ ਵਿੱਚ ਸੀ ਇਹਦੇ। ਕੀ ਨਾਂ ਕੀ ਬਾਈ ਆਪਣਾ?
ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ, ਇੱਧਰ ਆਓ ਮਾੜਾ ਸਾਈਡ ਜੀ ਤੇ। ਜਿਹੜਾ ਇਹ ਹਾਦਸਾ ਹੋਇਆ, ਤੁਸੀਂ ਇੱਥੇ ਨੇੜੇ ਸੀ ਉਦੋਂ ਜਦੋਂ ਹੋਇਆ?
ਨਹੀਂ, ਅਸੀਂ ਕੋਲੇ ਨਹੀਂ ਸੀ ਜੀ, ਮੋਟਰ ਸਾਡੀ ਹੈ।
ਮੋਟਰ ਤੁਹਾਡੀ ਆ?
ਹਾਂਜੀ।
ਕਿਵੇਂ ਹੋਇਆ, ਜਾਣਕਾਰੀ ਹੈ ਕੁਛ?
ਜਾਣਕਾਰੀ ਇਹ ਦੱਸਣ ਵਾਲੇ ਆਂਦੇ ਆ ਵੀ ਇਧਰੋਂ ਜੈਤੋ ਵੱਲੋਂ ਆ ਰਿਹਾ ਸੀ।
ਹੂੰ।
ਉਹਦੇ ਤੋਂ ਕਹਿਣ ਦਾ ਭਾਵ ਤਾਂ ਕਹਿੰਦਾ ਮੂਹਰੇ ਕੁੱਤਾ ਆ ਗਿਆ।
ਹੂੰ।
ਕੁੱਤਾ ਕੱਤਾ ਕੁਛ ਨਹੀਂ ਦੱਸਣ ਵਾਲੇ ਆਂਦੇ ਵੀ ਸਿੱਧੀ ਉਹ ਤੋਂ ਸੰਭੀ ਨਹੀਂ, ਕੰਟਰੋਲ ਨਹੀਂ ਹੋਈ। ਪੰਜ ਚਾਰ ਦਿਨ ਹੋਇਆ ਇਹਨੂੰ ਨਵੀਂ ਲਈ ਨੂੰ ਕਹਿੰਦੇ।
ਹੂੰ।
ਇਹ ਸਬਜ਼ੀ ਸੂਜੀ ਦਾ ਕੰਮ ਕਰਦਾ ਮੁੰਡਾ, ਦੱਸਣ ਚਾਹੀਏ ਗੱਲ ਵੀ ਜਣੀ ਡਰਾਈਵਰ ਡਰੂਵਰ ਨਹੀਂ ਸੀ ਇਹ, ਆਪਾਂ ਕਹਿ ਦਈਏ ਵੀ ਊਂ ਪੱਕੇ ਤੌਰ ਤੇ ਡਰਾਈਵਰ ਆ।
ਹੂੰ। ਪੂਰੇ ਜਾਣਦਾ ਨਹੀਂ ਚੰਗੀ ਤਰ੍ਹਾਂ?
ਨਹੀਂ ਜਾਣਦਾ ਨਹੀਂ ਸੀ, ਨਹੀਂ ਆਣ ਸੀ, ਹਾਂਜੀ।
ਅਣਜਾਣ ਸੀ। ਜੀ, ਇਹਦੇ ਵਿੱਚ ਸਵਾਰ ਕੌਣ ਕੌਣ ਸੀ?
ਦੋ ਸੀ- ਪਿਓ ਪੁੱਤ ਹੀ ਸੀਗੇ ਜੀ।
ਜੀ। ਕਿੰਨ
ਪਿਓ ਪੁੱਤ ਸੀ। ਮੁੰਡੇ ਦੇ ਵੱਧ ਸੱਟ ਵੱਜੀ ਆ, ਉਹ ਤਾਂ ਵਾਪਸ ਆ ਗਿਆ ਸੀ ਇੱਥੋਂ, ਆਪਣੇ ਸਿਵਲ ਹਸਪਤਾਲ ਚੋਂ ਵੀ ਵਾਪਸ ਕਰਤਾ ਸੀ।
ਹੂੰ।
ਮੁੰਡੇ ਨੂੰ ਬਠਿੰਡੇ ਲੈ ਗਏ ਜੀ।
ਜੀ, ਕਿੰਨੀ ਕੁ ਉਮਰ ਦੱਸੀ ਜਾ ਰਹੀ ਜਿਹੜਾ ਚਲਾਉਂਦਾ ਸੀ?
ਉਹਦੀ ਤਾਂ ਚਾਲੀ ਪੰਤਾਲੀ ਸਾਲ ਦੀ ਉਮਰ ਆ ਜੀ, ਦਸ ਸਾਲਾਂ ਦਾ ਬੱਚਾ ਵੀ ਆ।
ਦਸ ਸਾਲਾਂ ਦਾ ਬੱਚਾ, ਪਿਓ ਪੁੱਤ ਸੀ?
ਹਾਂਜੀ, ਪਿਓ ਪੁੱਤ ਸੀ।
ਇਹ ਇੱਧਰੋਂ ਆ ਰਹੇ ਸੀ?
ਇਧਰੋਂ ਆ ਰਹੇ ਸੀ ਜੈਤੋ, ਹਾਂਜੀ।
ਜੈਤੋ ਤੋਂ? ਇੱਧਰ ਵਾੜਾ ਭਾਈ ਦਾ ਪਿੰਡ ਦੱਸਿਆ ਜਾ ਰਿਹਾ ਇਹਨਾਂ ਦਾ।
ਬਾੜਾ ਭਾਈ ਕਾ ਪਿੰਡ ਦੱਸਿਆ ਜਾ।
ਜੀ, ਕੀ ਕੀ ਲੱਗਦਾ, ਕੋਈ ਨਸ਼ਾ ਨੁਸ਼ਾ ਵੀ ਕੀਤਾ ਸੀ ਇਹਦਾ?
ਹਾਂਜੀ। ਨਹੀਂ, ਸੁਬਾਹ ਦਾ ਟਾਈਮ ਹੈ ਜੀ, ਵੀ ਦੇਖੋ ਹੁਣ ਉਹ ਤਾਂ ਉਦੋਂ ਉਹਨੂੰ ਪਤਾ ਵੀ ਕੀ ਕੀਤਾ ਕੀ ਨਹੀਂ।
ਨਹੀਂ, ਦੱਸਣ ਵਾਲੇ ਅ, ਸੂਤਰਾਂ ਤੋਂ ਪਤਾ ਲੱਗਿਆ ਵੀ ਉਹਦਾ ਨਸ਼ਾ ਕੀਤਾ ਹੋਇਆ ਸੀ। ਜਦੋਂ ਉਸ ਨੂੰ ਵਿੱਚੋਂ ਕੱਢਿਆ, ਆਮ ਤੌਰ ਤੇ ਉਹਨੂੰ ਭੱਜਣਾ ਪੈਂਦਾ ਵੀ ਮੇਰੇ ਬੱਚੇ ਨੂੰ ਕੁਝ ਹੋ ਗਿਆ ਜਾਂ ਨਹੀਂ ਹੋ ਗਿਆ।
ਹਾਂਜੀ।
ਉੱਠ ਕੇ ਕਹਿੰਦੇ ਬੀੜੀ ਪੀਣ ਬਹਿ ਗਿਆ। ਉਹਨੇ ਜਵਾਕ ਵੱਲ ਧਿਆਨ ਘੱਟ ਦਿੱਤਾ, ਯਾਨੀ ਕਿ ਬੀੜੀ ਪੀਣ ਹੀ ਬਹਿ ਗਿਆ।
ਅੱਛਾ ਜੀ। ਹੋ ਸਕਦਾ ਜੀ ਤੁਹਾਨੂੰ ਪਤਾ ਹੋਵੇ, ਤੁਸੀਂ ਪੁੱਛਿਆ ਦੱਸਿਆ ਹੋਵੇ, ਪਰ ਜਦੋਂ ਅਸੀਂ ਤਾਂ ਬਾਅਦ ਚ ਸਾਨੂੰ ਤਾਂ ਦੱਸਿਆ ਜਾ ਕੇ ਕਿਸੇ ਨੇ ਵੀ ਤੁਹਾਡੇ ਖੰਭੇ ਭੰਨਤੇ, ਟਰਾਂਸਫਾਰਮ ਤੁਹਾਡਾ ਲੈ ਗਿਆ, ਵੀ ਉਹ ਕੋਈ ਤੁਹਾਡੀ ਕੇਬਲ ਵੀ ਲਾਹ ਕੇ ਲੈ ਜੂ, ਉਹਦਾ ਕੋਈ ਹੱਲ ਕਰ ਲਓ।
ਹੂੰ
ਫਿਰ ਜੇਈ ਸਾਹਿਬ ਨੂੰ ਫੋਨ ਕਰਿਆ, ਇਹ ਆਏ ਆ ਜੀ।
ਹੂੰ
ਫਿਰ ਹੁਣ ਅਸੀਂ ਇਹ ਟਰਾਂਸਫਾਰਮ ਲਾਉਣੇ ਆ, ਫਿਰ ਇਹਦਾ ਕੋਈ ਹੱਲ ਕਰਾਂਗੇ।
ਹੂੰ
ਹੁਣ ਬਿਜਲੀ ਕਬਾਈਨਾਂ ਵੀ ਲੰਘਦੀਆਂ ਥੱਲੇ ਦੀ, ਟਰਾਲੇ ਲੰਘਦੇ ਆ ਗੱਠਾਂ ਵਾਲੇ, ਪਰ ਗਲਤ ਆ ਜੀ, ਰੋਕ ਗਈ।
ਆਵਾਜਾਈ ਆਵਾਜਾਈ ਰੁਕ ਗਈ ਜਾਣੀ ਕਿ।
ਹਾਂਜੀ ਹਾਂਜੀ
ਜੀ ਆ ਮਾੜਾ ਵੇਖਿਓ, ਆਓ ਇਹਦਾ ਆਪਾਂ ਜਿਹੜੀ ਇਹ ਕਾਰ ਆਲਟੋ ਆ, ਇਹ ਇਹ ਬੁਰੀ ਤਰ੍ਹਾਂ ਜਾਣੀ ਕਿ ਜਿਹੜੇ ਅਹ, ਕਾਰ ਸਾਰੀ ਭੰਨੀ ਗਈ।
ਹਾਂਜੀ ਆਲਟੋ ਆ।
ਬਹੁਤ ਭਿਆਨਕ ਐਕਸੀਡੈਂਟ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ। ਐਡੇ ਪੋਲ ਕਿੱਡੇ ਤਕੜੇ ਆ, ਕਿੰਨੀ ਜੋ ਕਿੰਨੀ ਸਪੀਡ ਨਾਲ ਆਉਂਦੀ ਹੋਊਗੀ ਇਹ?
ਸਪੀਡ ਤੁਸੀਂ ਆਹ ਦੇਖ ਲਓ ਜੀ, ਵਾਲ ਬੱਚੇ ਦੇ ਉਹ ਪਏ ਆ।
ਹੂੰ ਅੱਛਾ ਜੀ, ਆ ਵਾਲ ਆ ਬੱਚੇ ਦੇ ਹੈ
ਆਹ ਵੇ ਆਹ ਵੇ। ਹਾਂ, ਉਹ ਸੀਸੇ ਉਹ ਲਹੂ ਨਿਕਲਿਆ ਜਿਹੜਾ, ਉਹ ਸੀਸੇ ਵਿੱਚ ਸਿਰ ਵੱਜਿਆ ਜੀ ਸਿੱਧਾ।
ਜੀ, ਉਹਦੇ 'ਚ ਬੱਚੇ ਦੇ ਸੱਟ ਜ਼ਿਆਦੇ ਆ ਜੀ।
ਹਾਂਜੀ, ਬੱਚੇ ਦੇ ਜ਼ਿਆਦੇ ਆ ਜੀ।
ਫਿਰ ਤੇਜ਼ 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 ਤਾਂ ਬਹੁਤ ਹੋਊਗੀ ਜਿਹੜੇ ਹਿਸਾਬ ਨਾਲ।
ਇਹ ਉਹ ਖਾਲੇ 'ਚ ਵੀ ਖੂਨ ਆ, ਤੇਜ਼ ਬਹੁਤ ਹੋਊ ਜੀ। ਦੋ ਖੰਭੇ ਭੰਨਣੇ ਕੋਈ ਨਿੱਕੀ ਜਿਹੀ ਗੱਡੀ ਹੁੰਦੀ ਆ, ਇਹਦਾ ਕੀ ਮਾਇਨਾ ਹੁੰਦਾ?
ਹੂੰ
ਦੋ ਖੰਭੇ ਭੰਨ ਤੇ
ਜਿਹੜੇ ਹਿਸਾਬ ਨਾਲ ਆਪਾਂ ਗੱਲ ਕਰੀਏ ਗੱਡੀ ਵੱਜੀ ਆ, ਮੂਹਰਲੇ ਪਾਸੋਂ ਨਹੀਂ ਗੱਡੀ ਵੱਜੀ।
ਇਹ ਵੱਜੀ।
ਜੇ ਵੱਜੀ ਕਿਹੜੇ ਹਿਸਾਬ ਨਾਲ ਵੇਖੋ ਤੁਸੀਂ, ਜਿਹੜਾ ਮੂਹਰੇ ਡੈਸ਼ਬੋਰਡ ਹੈ ਇਹ ਸਹੀ ਪਿਆ, ਪੂਰੀ ਛੱਤ
ਇਹ ਨਹੀਂ ਜੀ, ਤੁਸੀਂ ਉਰੇ ਆਓ, ਤੁਹਾਨੂੰ ਮੈਂ ਦੱਸਦਾ ਕਿਵੇਂ ਵੱਜੀ ਆ ਇਹ।
ਜੀ।
ਇਹ ਉੱਥੋਂ ਗੱਡੀ ਸਿੱਧੀ ਆ ਰਹੀ ਆ, ਖੰਭੇ ਤਾਂ ਉਧਰ ਆ।
ਜੀ
ਆਹ ਕੇਵਲ ਆ ਨਾ ਆਹ ਜਿਹੜੀ ਕਨੈਕਟ ਆਹ ਖਿੱਚ ਪਾਈ ਗਈ, ਇਹਦੇ ਤੇ ਬੁੜਕ ਕੇ ਗੱਡੀ ਜਾ ਕੇ ਫੇਰ ਵੱਜੀ ਆ, ਉਹਦੇ ਉੱਤੇ ਵੱਜੀ ਆ ਜਾ ਕੇ।
ਹਾਂਜੀ, ਗੱਡੀ ਉਹਦੇ ਉੱਤੇ ਵੱਜੀ
ਆ ਇਹਨੇ ਭੜਕਾਈ ਆਵੇ ਕਿੱਥੋਂ ਤੇ ਨਾ ਨਾ ਜੰਪ ਲਿਆਈ ਇਹਨੇ, ਖੰਭਿਆਂ ਨੂੰ ਪਾਈ ਸੀ, ਸਿੱਧੀ ਆ ਕੇ ਇਹਦੇ ਤੇ ਵੱਜੀ, ਜਦੋਂ ਇਹਦੇ 'ਚ ਵੱਜੀ ਉਧਰ ਗਈ।
ਜੀ, ਇਹ ਵਿੱਚ ਝੜ ਗਈ ਹੈ ਨਾ ਇਹ ਥੱਲੇ ਜੀ।
ਐ ਹੋਇਆ ਜੀ ਇਹ।
ਬਹੁਤ ਭਿਆਨਕ ਐਕਸੀਡੈਂਟ ਹੋਇਆ। ਇੱਕ ਗੱਲ ਇਹ ਵੀ ਕਹਿੰਦੇ ਹੁੰਦੇ ਆ, ਜਿਸ ਕੋ ਰਾਖੇ ਮੇਰੇ ਸਾਈਆਂ ਮਾਰ ਸਕੇ ਨਾ ਕੋਈ। ਜਿਹਨੂੰ ਪ੍ਰਮਾਤਮਾ ਨੇ ਰੱਖਣਾ ਉਹਨੂੰ ਰੱਖ ਹੀ ਦਿੰਦਾ, ਜਿਹਦੀ ਵਧੀਆ ਉਹਨੂੰ ਕੋਈ ਨਹੀਂ ਮਾਰ ਸਕਦਾ। ਵੇਖੋ ਗੱਡੀ ਦਾ ਐਕਸੀਡੈਂਟ ਕਿੰਨਾ ਭਿਆਨਕ ਹੋਇਆ। ਉਤਲੇ ਪਾਸਿਓਂ ਜਿਹੜੀ ਛੱਤ ਹੈ, ਸ਼ੀਸ਼ਾ ਸਾਰਾ ਉੱਡ ਗਿਆ, ਸਾਰੇ ਟੁੱਟ ਗਈ, ਖਤਮ ਹੋ ਗਈ ਗੱਡੀ। ਤੇ ਮੂਹਰਲੇ ਪਾਸਿਓਂ ਇਹਨੂੰ ਕੁਝ ਨਹੀਂ ਹੋਇਆ। ਜੇ ਟਰਾਂਸਫਾਰਮ ਵਾਲੇ ਪਾਸੇ ਗੱਲ ਕਰੀਏ ਆਪਾਂ, ਗੱਡੀ ਵਾਲੇ ਪਾਸੇ ਗੱਲ
ਹੂੰ।
ਚੈਨਰਾਂ ਨੇ ਛੱਤ ਪਾੜੀ ਆ।
ਕਰੀਏ, ਐਂ ਲੱਗਦਾ ਵੀ ਵਿੱਚੋਂ ਬਚਿਆ ਹੀ ਨਹੀਂ ਹੋਣਾ ਕੋਈ। ਕੀ ਲੱਗਦਾ ਬਾਈ ਤੁਹਾਨੂੰ ਜਿਵੇਂ ਐਕਸੀਡੈਂਟ ਹੋਇਆ?
ਬਾਈ ਜਿਹੜੇ ਹਿਸਾਬ ਨਾਲ ਗੱਡੀ ਦੇ ਹਾਲਾਤ ਉਸ ਹਿਸਾਬ ਨਾਲ ਤਾਂ ਮੁਸ਼ਕਲ ਆ ਹੈਂ, ਜਾਂ ਕੁਦਰਤ ਨੂੰ ਪਤਾ ਜੋ ਮਾਲਕ ਰੱਖਦਾ ਜੀ ਤਾਂ ਰੱਖ ਜੀ।
ਹੂੰ ਹੂੰ ਜੀ ਰਾਖੇ ਮੇਰੇ ਸਾਈਂ। ਹਾਂ ਹੂੰ
ਹਾਂ, ਤੇ ਜੇ ਜਿਹੜੇ ਹਿਸਾਬ ਨਾਲ ਆਪਾਂ ਹਾਲਾਤ ਵੇਖਦੇ ਉਸ ਹਿਸਾਬ ਨਾਲ ਬਹੁਤ ਬੁਰਾ ਹਾਲ ਆ।
ਹੂੰ ਕਹਿੰਦੇ ਸਹੀ ਆ ਹੁਣ ਤਾਂ ਠੀਕ ਆ ਬੰਦੇ ਕਹਿੰਦੇ,
ਹਾਂ ਵੀ
ਠੀਕ ਹੈ ਜੀ। ਹਾਂ,
ਪਿਓ ਪੁੱਤ ਸੀ ਕਹਿੰਦੇ।
ਕੁ ਹਾਂ ਵੀ ਉਹ ਬੱਚਾ ਛੋਟਾ ਹੀ ਸੀ, ਦੱਸਦੇ ਸੱਤ ਅੱਠ ਸਾਲ ਦਾ ਸੀ, ਸੱਤ ਅੱਠ ਸਾਲ ਦਾ ਬੱਚਾ ਸੀਗਾ ਤੇ ਉਹ ਮੁੰਡਾ ਆਪ ਵੀ ਛੋਟਾ ਹੀ ਆ, ਐਵੇਂ ਪੈਂਤੀ ਕੁ ਸਾਲ ਦੀ ਉਮਰ ਆ।
ਹਾਂ ਜੀ। ਕੀ
ਪੈਂਤੀ ਨਾਲ ਚਾਲੀ ਦੀ ਹੋਊ।
ਹਾਂ ਵਾ ਪੈਂਤੀ ਪੈਂਤੀ ਕੁ ਕੋਈ ਚਾਲੀ ਦੀ ਵੀ ਨਹੀਂ ਹੋਣੀ, ਹੈਂ, ਛੋਟੀ ਉਮਰ ਦਾ ਹੀ ਸੀਗਾ।
ਹੂੰ ਜੀ
ਤਾਂ ਹੁਣ ਜਿਹੜਾ ਨੁਕਸਾਨ ਵੀ ਨੇ, ਨੁਕਸਾਨ ਤਾਂ ਜਾਣੀ ਇਹਨੂੰ ਕੀ ਗਿਣ ਸਕਦੇ ਆਪਾਂ।
ਹੂੰ
ਗੱਡੀ ਖਾਲੇ 'ਚ ਵੱਜੀ ਆ, ਗੱਡੀ 'ਚ ਸੁਣਿਆ ਖੰਭਾ ਵੀ ਭੰਨਤਾ, ਖੰਭ ਧੁਲ ਵੀ ਪੂਰੀ ਗਈ ਤੇ ਖੰਭਾ ਪਹਿਲਾ ਸਾਈਡ ਟੁੱਟਿਆ ਤੇ ਗੱਡੀ ਇੱਧਰਲੇ ਪਾਸੇ ਆਈ।
ਹੂੰ ਗੱਡੀ ਜੇ ਗੱਲ ਕਰੀਏ ਆਪਾਂ ਤੁਲ ਵੀ ਪੂਰੀ ਗਈ, ਹੂੰ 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 ਜੇ ਗੱਲ ਕਰੀਏ ਪਿੱਲਰ ਬਹੁਤ ਮਜ਼ਬੂਤ ਹੈ, ਦੋ ਲੱਗੇ ਖੰਭੇ, ਦੋ ਖੰਭੇ ਨੂੰ ਤੋੜ ਕੇ ਜਾਣਾ ਗੱਡੀ ਨੇ, ਇਹ ਵੀ ਇੱਕ
ਬਹੁਤ ਭਿਆਨਕ ਨੇ
ਵਿੱਚੇ ਬਿਜਲੀ ਮੁਲਾਜ਼ਮਾਂ ਦਾ ਕਰੋ।
ਹੂੰ
ਹਲੇ ਕਾਰਨ ਇਹ ਹੈ ਵੀ ਚਲੋ ਉਹਨਾਂ ਦੇ ਕਰਮਾਂ ਨੂੰ ਹੋ ਸਕਦਾ ਲਾਈਟ ਨਾ ਹੋਵੇ।
ਹਾਂ ਜੀ, ਹਾਂ ਜੀ।
ਹੂੰ
ਲਾਈਟ ਸੀਗੀ ਜੀ, ਲਾਈਟ ਸੀਗੀ,
ਅੱਛਾ, ਠੀਕ
ਹੂੰ
ਕਟਾਈ ਆ ਉਦੋਂ ਆ ਕੇ ਲੋਕਾਂ ਨੇ
ਹੂੰ
ਠੀਕ
ਜਦੋਂ ਕੱਢੇ ਆ ਉਹ।
ਜੀ।
ਠੀਕ,
ਦੇਖੋ, ਇਹ ਵੇਖੋ, ਛੱਤ ਸਾਰੀ ਉੱਡ ਗਈ ਆ ਗੱਡੀ ਦੀ। ਜੇ ਗੱਲ ਕਰੀਏ ਛੱਤ ਛੱਤ ਸਾਰੀ ਉੱਡ ਗਈ, ਬਾਰੀਆਂ ਪਿਛਲੇ ਪਾਸਿਓਂ ਗੱਡੀ ਸਾਰੀ ਬੁਰੀ ਤਰ੍ਹਾਂ ਖਤਮ ਹੋ ਗਈ, ਮੂਹਰਲੇ ਪਾਸਿਓਂ ਗੱਡੀ ਸਾਰੀ
ਉਹ ਚੈਨਰ ਨੇ ਪਾੜੀ ਆ ਜੀ।
ਸਾਫ
ਡੈਸ਼ਬੋਰਡ ਤੋਂ।
ਜਦੋਂ ਬੁੜਕੀ ਹੈ ਨਾ ਜੀ, ਉਹ ਚੈਨਰ ਨੇ ਪਾੜਤੀ
ਪਈ ਹੈ।
ਹੂੰ
ਗੱਡੀ ਤੋਂ ਖਿੱਚ ਤੇ ਚੜ੍ਹ ਕੇ ਬੁੜਕੀ ਤਾਂ ਤਾਂ ਖੰਭੇ ਟੁੱਟੇ, ਤਾਂ ਸਾਰਾ ਕੁਝ।
ਹੂੰ
ਉਹ ਚੈਨਰ ਆ ਜਿਹੜਾ ਉਹ ਵੜਿਆ ਛੱਤ 'ਚ, ਉਹ ਦੇਖੋ ਉਹ ਤਾਂ ਵਾਲਾ ਚੈਨਰ ਖੰਭੇ ਵਾਲਾ, ਉਹਦੇ ਕਾਰਨ ਪਾੜੀ ਆ ਛੱਤ।
ਹੂੰ ਹੂੰ ਜੀ ਜੀ।
ਛੱਤ 'ਚ ਤਾਂ ਕੁਛ ਲੱਗਿਆ ਹੀ ਨਹੀਂ, ਵੇਖੋ ਤੁਸੀਂ।
ਕੀ ਕਹਿੰਦੇ, ਨਸ਼ਾ ਵੀ ਕੀਤਾ ਸੀ ਇਹ ਦੱਸਦੇ ਆ ਵਿੱਚ ਕੁਛ?
ਨਹੀਂ, ਨਸ਼ੇ ਵਾਲਾ ਬੰਦਾ ਨਹੀਂ।
ਨਸ਼ੇ ਵਾਲਾ ਤਾਂ ਬੰਦਾ ਨਹੀਂ ਹੋ।
ਨਸ਼ੇ ਵਾਲਾ ਮੈਂ ਤਾਂ ਆਪ ਇਹਨਾਂ ਨੂੰ ਆਖਿਆ, ਮੈਂ ਕਿਹਾ ਵੀ ਤੜਕੇ
ਨਹੀਂ, ਵਿੱਚ ਦੱਸ ਰਹੇ ਆ,
ਉਹ ਤਾਂ ਬੱਚੇ ਨੂੰ, ਆਪਦੇ ਮੁੰਡੇ ਨੂੰ, ਸੱਤ ਕੁ ਸਾਲ ਦਾ ਮੁੰਡਾ, ਉਹਨੂੰ ਦਵਾਈ ਦਵਾਉਣ ਆਇਆ ਸੀ।
ਤੜਕੇ ਤਾਂ ਗਏ ਨਹੀਂ ਬਿਨਾਂ ਨਸ਼ਾ।
ਵਿੱਚ ਕਹਿ ਰਹੇ ਨੇ ਕਿ ਉਹਨੂੰ ਨਸ਼ਾ ਕੀਤਾ
ਉਹ ਯਾਰ ਕਹਿਣ
ਨਹੀਂ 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 ਨਹੀਂ,
ਹੋਇਆ ਸੀ, ਪਤਾ ਨਹੀਂ।
ਨੂੰ ਤਾਂ ਕੁਛ ਕਹਿ ਦੇ, ਕਿਸੇ ਨੂੰ ਕਹਿ ਦੇ, ਅੱਜ ਕੱਲ੍ਹ ਕੋਈ ਊਂ ਡਿੱਗ ਪਏ ਤਾਂ ਵੀ।
ਉਹ ਕਹਿਣ ਨੇ ਨਹੀਂ, ਉਹ ਮੈਂ ਤੁਹਾਨੂੰ ਦੱਸਦਾ ਵੀ ਗਰੀਬ ਬੰਦਾ, ਪੂਰਾ ਗਰੀਬ ਬੰਦਾ,
ਹੂੰ
ਹਾਂ ਗਰੀਬ ਆ।
ਪੂਰਾ ਗਰੀਬ ਬੰਦਾ, ਉਹਦੀ ਮਾਂ ਵੀ ਮੰਜੇ 'ਚ ਪਈ ਹੈ।
ਹੂੰ
ਉਹ ਆਪਦੇ ਬੱਚੇ ਨੂੰ ਕਹਿੰਦੇ ਵੀ ਦਵਾਈ ਦਵਾਉਣ ਆਇਆ ਸੀ, ਜਿਹੜੇ ਕਾਰਨ ਅਸਾਂ ਹੁਣ ਸੁਬਾਹ ਦਾ ਵੇਲਾ ਐ ਦੱਸ।
ਹੂੰ ਕਿਹੜਾ ਕਿਹੜਾ ਪਿੰਡ ਦੱਸਿਆ ਯਾਰ ਇਹਨਾਂ ਦਾ?
ਵਾੜਾ ਭਾਈ ਕਾ।
ਵਾੜਾ ਭਾਈ ਕਾ।
ਬਾੜਾ ਭਾਈ ਕਾ।
ਹਾਂਜੀ,
ਤੁਸੀਂ ਕੋਲੇ ਸੀ ਤੇ ਮਗਰੋਂ ਆਏ ਆ?
ਨਹੀਂ, ਅਸੀਂ ਤਾਂ ਹੁਣ ਆਏ ਆ
ਨਹੀਂ ਅਸੀਂ ਤਾਂ ਹੁਣ ਗੱਡੀ ਵੇਖ ਕੇ ਖੜੇ ਆ।
ਅੱਛਾ
ਦੇਖ ਕੇ ਵੀ ਇੱਥੇ ਆ ਗੱਡੀ ਵੱਜੀ।
ਹਾਂ, ਉਹ ਗੱਡੀ ਮੇਰੇ ਪਿੰਡ ਦੀ ਆ, ਵਾੜੇ ਭਾਈ ਕੇ ਦੀ ਆ।
ਜੀ, ਤੁਹਾਡਾ ਪਿੰਡ ਬਾੜਾ ਭਾਈ ਕਾ?
ਹਾਂ, ਵਾੜਾ ਭਾਈ ਕਾ। ਉਹ ਤਾਂ ਅਸੀਂ ਗੱਡੀ ਐ ਵੇਖ ਕੇ ਖੜ ਗਏ ਵੀ ਕਿੰਨਾ ਕੁ ਨੁਕਸਾਨ ਹੋਇਆ।
ਗੱਡੀ ਵੀ ਊਂ ਦੱਸਦੇ ਨਵੀਂ ਚ ਲਈ ਆ ਦਸ ਵੀਹ ਦਿਨਾਂ
ਹੂੰ
ਨਾ ਹਲੇ ਦਿਨ ਹੀ ਪੰਜ ਸੱਤ ਹੀ ਹੋਇਆ ਗੱਡੀ ਲਈ ਨੂੰ।
ਚ।
ਜੀ। ਅਣਜਾਣ ਹੀ ਲੱਗਦਾ ਫਿਰ ਚਲਾਉਣ 'ਚ ਬਾਹਲਾ ਮਾਰ।
ਨਹੀਂ,
ਕਿਵੇਂ ਬਣਾ ਲਓ ਹੁਣ ਤਾਂ ਨਸ਼ਾ ਬਣਾ ਲਓ, ਨਿਜਾਨ
ਚਲਾਉਣ ਸੀ ਅਣਜਾਣ।
ਉਹ ਗੱਲ ਇਹ ਹੈ ਵੀ ਗੱਡੀ ਤਾਂ ਉਹ ਚਲਾਉਂਦੇ ਹੀ ਸੀ,
ਬਣਾ ਲਓ।
ਹੂੰ
ਜੋ ਗੱਡੀ ਚਲਾਉਂਦੇ ਸੀਗੇ ਕਿਤੇ ਨਾ ਕਿਤੇ ਆਮ ਚਲਾਉਂਦੇ ਹੀ ਰਹਿੰਦੇ ਆ ਜਵਾਕ। ਅੱਜ ਕੱਲ੍ਹ ਦੇ ਜਵਾਕ, ਅੱਗੇ ਤਾਂ ਪੁਰਾਣੇ ਜਿਹੜੇ ਬਜ਼ੁਰਗ ਸੀ ਉਹ ਤਾਂ ਵੱਡੇ ਹੋਏ ਸਿੱਖਦੇ ਜਾਂ ਹੈ ਹੀ ਨਹੀਂ
ਹੂੰ
ਹਾਂ ਜੀ ਹਾਂ,
ਸੀ ਸਾਧਨ, ਹੁਣ ਤਾਂ ਘਰ ਘਰ ਗੱਡੀਆਂ ਤਕਰੀਬਨ ਜਾਂਦੇ।
ਹੂੰ ਹੂੰ
ਜਿਹੜਾ ਸੁਬਾਹ ਦਾ ਟਾਈਮ ਹੁੰਦਾ, ਬੱਚੇ ਨੂੰ ਦਵਾਈ ਦਵਾਉਣ ਚੱਲਿਆ, ਉਹ ਵੇਖ ਲਓ ਵੀ ਸਪੀਡ ਕੀ ਹੁੰਦੀ ਹੈ, ਚਾਹ ਪੀ ਕੇ ਤਾਂ ਬੰਦਾ ਘਰੋਂ ਤੁਰਿਆ।
ਹੂੰ ਕਿੰਨੇ ਕੁ ਬੱਚੇ ਇਹਦੇ ਘਰੇ?
ਬੱਚੇ ਦੋ ਆ, ਦੋਨੇ ਲੜਕੇ ਆ।
ਦੋਨੇ ਲੜਕੇ। ਘਰ ਵਾਲੀ ਬਿਮਾਰ ਰਹਿੰਦੀ ਇਹਨਾਂ ਦੀ?
ਨਹੀਂ, ਇਹਦੀ ਮਾਤਾ।
ਨਹੀਂ, ਇਹਦੀ ਮਾਂ ਬਿਮਾਰ।
ਮਾਤਾ
ਮਾਂ ਇਹਦੀ ਬਿਮਾਰ। ਅੱਛਾ ਅੱਛਾ।
ਹਾਂ, ਉਹਦਾ ਵੀ ਆਪਰੇਸ਼ਨ ਆਪਰੇਸ਼ਨ ਹੋਏ ਆ, ਉਹਨਾਂ ਨੂੰ ਵੀ ਸਮਝ ਲਓ ਵੀ ਅੱਠ ਨੌ ਮਹੀਨੇ ਹੋ ਗਏ ਮੰਜੇ 'ਚ।
ਕਿਹੜੀ ਬਰਾਦਰੀ ਦਾ ਬੰਦਾ ਹੈ?
ਇਹ ਮਾਈ ਸਿੱਖਾਂ ਦਾ ਮੁੰਡਾ।
ਮਾਈ ਸਿੱਖਾ ਵਾੜਾ ਭਾਈ ਦਾ ਜੀ।
ਹਾਂਜੀ,
ਮਿਸਤਰੀ ਦਾ ਕੰਮ ਕਰਦਾ ਸੀ, ਚਨਾਈ ਦਾ,
ਬਿਜਲੀ ਮਹਿਕਮਾ ਆਇਆ ਹੋਣਾ।
ਹਾਂ, ਚਨਾਈ ਦਾ
ਹਾਂ
ਚਨਾਈ ਦਾ ਕੰਮ।
ਕੰਮ ਕਰਦਾ।
ਚਰਾਈ ਦਾ ਕੰਮ ਕਰਦਾ ਇਹ ਜੀ।
ਠੀਕ।
ਦਿਖਾ ਦਈਏ, ਹਾਦਸਾ ਬਹੁਤ ਭਿਆਨਕ ਹੋਇਆ।
ਫੋਰਮੈਨਾਂ ਨੂੰ ਵੀ ਪੁੱਛ ਲਓ।
ਜਿਹੜਾ ਟਰਾਂਸਫਾਰਮਰ ਸੀ, ਦੋ ਪੋਲ ਲੱਗੇ ਹੋਏ ਸੀ, ਵੇਖੋ ਬੁਰੀ ਤਰ੍ਹਾਂ ਜਾਣੀ ਕਿ ਥੱਲੇ ਜਮਾਂ ਡਿੱਗ ਪਏ। ਇੱਧਰ ਹੁਣ ਲੰਘਣ ਨੂੰ ਜਾਣੀ ਕਿ ਰਸਤਾ ਬੰਦ ਹੈ।
ਵੀ ਆਹ ਕਿਤੇ ਖੰਭਾ ਉੱਤੇ ਡਿੱਗ ਪੈਣਾ।
ਗੱਡੀ ਦੀ ਗੱਲ ਕਰੀਏ, ਗੱਡੀ ਬਿਲਕੁਲ ਖਤਮ ਹੋ ਗਈ ਹੈ। ਬਹੁਤ ਭਿਆਨਕ ਐਕਸੀਡੈਂਟ ਹੋਇਆ। ਜਿਹੜੇ ਗੱਡੀ ਨੂੰ ਚਲਾ ਰਿਹਾ ਸੀ ਉਹ ਠੀਕ ਠਾਕ ਆ ਕਹਿੰਦੇ, ਉਹਦਾ ਲੜਕਾ ਸੀ ਵੀ ਛੋਟਾ ਦਸ ਸਾਲ ਦਾ ਦੱਸਿਆ ਜਾ ਰਿਹਾ, ਉਹ ਵੀ ਬਿਲਕੁਲ ਠੀਕ ਠਾਕ ਆ। ਗੱਡੀ ਪਿੱਛੋਂ ਬਿਲਕੁਲ ਸਹੀ ਹੈ, ਮੂਹਰੋਂ ਸਹੀ ਆ, ਤੇ ਵਿਚਾਲੋਂ ਜਾਣੀ ਕਿ ਛੱਤ ਤੇ ਕੋਲੋਂ ਖਤਮ ਹੋ ਗਈ, ਬਾਰੀਆਂ ਕੋਲੋਂ ਜਮਾਂ ਖਤਮ ਹੋ ਗਈ।